ਪੰਜਾਬ ਵਿੱਚ ਅਣਗਿਣਤ ਮੇਲੇ ਲੱਗਦੇ ਹਨ, ਪਰ ਕੁਝ ਮੇਲੇ ਅਜਿਹੇ ਹਨ ਜੋ ਲੋਕਾਂ ਦੇ ਦਿਲਾਂ ਵਿੱਚ ਆਪਣਾ ਘਰ ਬਣਾ ਚੁੱਕੇ ਹਨ। ਇਹਨਾਂ ਵਿੱਚੋਂ ਇੱਕ ਮੇਲਾ ਨਮਾਦਿਆਂ ਦਾ ਮੇਲਾ ਹੈ, ਜੋ ਭਵਾਨੀਗੜ੍ਹ ਸ਼ਹਿਰ ਦੇ ਇੱਕ ਪਿੰਡ ਨਮਾਦੇ ਵਿੱਚ ਲੱਗਦਾ ਹੈ। ਇਸ ਮੇਲੇ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਹਨ। ਇਹ ਮੇਲਾ ਤਿੰਨ ਦਿਨ ਲਈ ਭਰਦਾ ਹੈ। ਇਸ ਮੇਲੇ ਦੀ ਤਰੀਕ ਸਤੰਬਰ ਦੇ ਮਹੀਨੇ ਦੇ ਵਿੱਚ ਆਉਂਦੀ, ਅੱਠ, ਨੌਵੀਂ ਅਤੇ ਦਸਵੀਂ ਨੂੰ ਤਿੰਨ ਦਿਨ ਭਰਦਾ ਹੈ। ਪੰਜਾਬ ਮੇਲਿਆਂ ਤੇ ਤਿਉਹਾਰਾਂ ਦਾ ਦੇਸ ਹੈ। ਇਸ ਦੀ ਪਾਵਨ ਧਰਤੀ ਤੇ ਲੱਗਦੇ ਮੇਲੇ ਪੰਜਾਬੀ ਜਨ ਜੀਵਨ ਵਿੱਚ ਨਿੱਤ ਨਵਾਂ ਰੰਗ ਭਰਦੇ ਹਨ। ਮੇਲਾ ਕਿਸੇ ਤਿਉਹਾਰ, ਰੀਤ ਜਾਂ ਕਥਾ ਦਾ ਤੋੜਾ ਹੁੰਦਾ ਹੈ ਜਿਸ ਵਿੱਚ ਲੋਕ ਇਕੱਠੇ ਹੁੰਦੇ ਹਨ। ਇਸ ਵਾਰ ਅਸੀਂ ਵੀ ਇਸ ਮੇਲੇ ਨੂੰ ਦੇਖਣ ਲਈ ਗਏ। ਮੈਂ ਤਕਰੀਬਨ ਕਈ ਸਾਲਾਂ ਬਾਅਦ ਇਸ ਮੇਲੇ ਨੂੰ ਦੇਖਣ ਲਈ ਗਿਆ, ਪਰ ਇਸ ਮੇਲੇ ਦੀ ਦਿੱਖ ਪਹਿਲਾਂ ਵਰਗੀ ਨਹੀਂ ਸੀ। ਇਸ ਦੇ ਵਿੱਚ ਬਹੁਤ ਨਵੇਂ ਤਰੀਕੇ ਦੀਆਂ ਦੁਕਾਨਾਂ ਅਤੇ ਝੂਲੇ ਆ ਚੁੱਕੇ ਸਨ। ਅਸੀਂ ਅੱਜ ਦੇ ਟਾਈਮ ਆਪਣੇ ਪੁਰਾਣੇ ਰੀਤੀ ਰਿਵਾਜਾਂ ਨੂੰ ਭੁੱਲ ਚੁੱਕੇ ਹਾਂ, ਪਰ ਕੁਝ ਲੋਕ ਅੱਜ ਵੀ ਇਹਨਾਂ ਮੇਲਿਆਂ ਦਾ ਤੇ ਤਿਉਹਾਰਾਂ ਦਾ ਪੂਰਾ ਆਨੰਦ ਮਾਣਦੇ ਹਾਂ। ਕੁਝ ਲੋਕ ਚੰਡੋਲ ਉੱਪਰ ਬੈਠ ਕੇ ਝੂਟਿਆਂ ਦਾ ਆਨੰਦ ਮਾਣ ਰਹੇ ਸਨ। ਕੁਝ ਲੋਕ ਖਾਣ ਪੀਣ ਦੇ ਦੁਕਾਨਾਂ ਉੱਪਰ ਖੜੇ ਹੋ ਕੇ ਕੁਝ ਖਾ ਪੀ ਰਹੇ ਸਨ। ਕੁਝ ਲੋਕ ਆਪਣੇ ਬੱਚਿਆਂ ਲਈ ਖਿਡੌਣੇ ਖਰੀਦ ਰਹੇ ਸਨ।
ਪੰਜਾਬ ਦੇ ਮੇਲਿਆਂ ਨੂੰ ਦੇਖ ਕੇ ਰੂਹ ਰੱਜ ਜਾਂਦੀ ਹੈ। ਬਹੁਤੀਆਂ ਜਗ੍ਹਾ ਦੇ ਉੱਪਰ ਲੋਕ ਢੋਲ ਵਜਾਉਂਦੇ ਹਨ ਅਤੇ ਆਪਣੀ ਖੁਸ਼ੀ ਮਨਾਉਂਦੇ ਹਨ। ਪੁਰਾਣੇ ਸਮਿਆਂ ਦੇ ਵਿੱਚ ਲੋਕ ਢੋਲ ਦੇ ਉੱਪਰ ਨੱਚ ਕੇ ਪੈਦਲ ਯਾਤਰਾ ਕਰਕੇ ਮੇਲਿਆਂ ਵਿੱਚ ਪਹੁੰਚਦੇ ਸਨ, ਪਰ ਅੱਜ ਦੇ ਟਾਈਮ ਸਾਧਨ ਬਹੁਤ ਹੋ ਚੁੱਕਿਆ ਹਨ। ਲੋਕ ਕਾਰਾਂ, ਮੋਟਰਸਾਈਕਲਾਂ ਉੱਪਰ ਮੇਲਿਆਂ ਵਿੱਚ ਜਾਂਦੇ ਹਨ। ਮੇਲੇ ਵਾਲੀ ਜਗ੍ਹਾ ਤੇ ਬਹੁਤ ਹੀ ਭੀੜ ਭਾੜ ਸੀ। ਲੋਕ ਇੱਕ ਦੂਜੇ ਵਿੱਚ ਵੱਜ ਵੱਜ ਕੇ ਲੰਘ ਰਹੇ ਸਨ। ਮੱਥਾ ਟੇਕਣ ਵਾਲੀ ਜਗ੍ਹਾ ਤੇ ਤਾਂ ਬਹੁਤ ਹੀ ਜ਼ਿਆਦਾ ਭੀੜ ਸੀ। ਇੱਥੇ ਥਾਂ ਥਾਂ ਤੇ ਅਨਾਉਂਸਮੈਂਟ ਆ ਵੀ ਹੋ ਰਹੀਆਂ ਸਨ ਕਿ ਜੇਬ ਕਤਰਿਆਂ ਤੋਂ ਸਾਵਧਾਨ ਰਹੋ।
ਪੁਰਾਣੇ ਲੋਕ ਅੱਜ ਵੀ ਇਹਨਾਂ ਮੇਲਿਆਂ ਦਾ ਪੂਰਾ ਆਨੰਦ ਮਾਣਦੇ ਹਨ। ਮੈਂ ਆਪਣੇ ਪਿਤਾ ਜੀ ਨਾਲ ਇਸ ਮੇਲੇ ਨੂੰ ਦੇਖਣ ਲਈ ਗਿਆ। ਉਹਨਾਂ ਨੇ ਮੇਲੇ ਦਾ ਪੂਰਾ ਆਨੰਦ ਲਿਆ। ਮੇਲੇ ਦੀ ਸੋਭਾ ਦੇਖਿਆ ਹੀ ਬਣਦੀ ਸੀ।
ਸੋ ਸਾਨੂੰ ਵੀ ਮੋਬਾਈਲਾਂ ਦੇ ਵਿੱਚੋਂ ਬਾਹਰ ਆ ਕੇ ਇਹਨਾਂ ਮੇਲਿਆਂ ਅਤੇ ਤਿਉਹਾਰਾਂ ਦਾ ਆਨੰਦ ਮਾਣਨਾ ਚਾਹੀਦਾ ਹੈ। ਇਹ ਸਮਾਜ ਦਾ ਉਹੀ ਹਿੱਸਾ ਹਨ ਜੋ ਸਾਨੂੰ ਅਸਲੀ ਖੁਸ਼ੀ ਦਿੰਦੇ ਹਨ। ਇਸ ਲਈ ਅਸੀਂ ਇਹ ਬਲੌਗ ਸਪੈਸ਼ਲ ਤੁਹਾਡੇ ਲਈ ਬਣਾਇਆ ਹੈ। ਉਮੀਦ ਹੈ ਤੁਹਾਨੂੰ ਪਸੰਦ ਆਵੇਗਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।